ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ traffic police ਵੱਲੋਂ ਨਗਰ ਨਿਗਮ ਦੇ ਨਾਲ ਮਿਲ ਕੇ ਸੜਕ ਉੱਪਰ ਲੱਗੇ ਨਜਾਇਜ਼ ਕਬਜ਼ਿਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਅੱਜ ਲੁਧਿਆਣਾ ਦੇ DMC ਹਸਪਤਾਲ ਦੇ ਬਾਹਰ ਨਜਾਇਜ਼ ਕਬਜ਼ਿਆਂ ਉੱਪਰ ਪੁਲਿਸ ਤੇ ਨਗਰ ਨਿਗਮ ਦੀ ਸਾਂਝੀ ਟੀਮ ਵੱਲੋਂ ਕਾਰਵਾਈ ਕੀਤੀ ਗਈ। ਉੱਥੇ ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਨਜਾਇਜ਼ ਕਬਜ਼ਿਆਂ ਕਾਰਨ ਹਸਪਤਾਲ ਵਿੱਚ ਆਉਣ ਵਾਲੇ ਮਰੀਜ਼ਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਹੋਰ ਹਿੱਸਿਆਂ ਵਿੱਚ ਵੀ ਨਜਾਇਜ਼ ਕਬਜ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਇਕੱਲੇ ਐਮਸੀ ਵੱਲੋਂ ਨਹੀਂ ਕੀਤੀ ਗਈ, ਇਹ ਜੁਆਇੰਟ ਆਪਰੇਸ਼ਨ ਆ ਡਿਸਟ੍ਰਿਕਟ ਪੁਲਿਸ ਫੋਰਸ ਦਾ, traffic police ਦਾ ਤੇ ਕਾਰਪੋਰੇਸ਼ਨ ਦਾ। ਇਹ ਇੱਥੇ ਕਈ ਬੰਦਿਆਂ ਨੇ ਜਿੱਦਾਂ ਕਹ ਲਓ ਵੀ ਨਜਾਇਜ਼ ਕਬਜ਼ੇ ਕਰਕੇ ਦੁਕਾਨਾਂ ਬਾਹਰ ਵਧਾ ਕੇ ਥੋੜਾ ਜਿਹਾ ਟ੍ਰੈਫਿਕ ਨੂੰ ਡਿਸਟਰਬ ਕਰਦੇ ਸੀ, ਜਿਹਦੇ ਕਰਕੇ ਐਂਬੂਲੈਂਸਸ ਤੇ ਲੋਕਾਂ ਦੇ ਮਰੀਜ਼ਾਂ ਦੇ ਹੋਰ ਜਿਹੜੇ ਰਿਸ਼ਤੇਦਾਰਾਂ ਨੂੰ ਪ੍ਰੋਬਲਮ ਆਉਂਦੀ ਸੀ। ਉਹਨਾਂ ਨੂੰ ਅੱਜ ਦੂਰ ਕਰਦੇ ਹੋਏ ਇਹ ਸੜਕ ਖਾਲੀ ਕਰਾਈ ਗਈ ਹੈ ਔਰ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਜਿੰਨਾ ਖਾਲੀ ਕਰਾਇਆ ਵੀ ਤੁਸੀਂ ਕਿਰਪਾ ਕਰਕੇ ਆਪਦੇ ਦੁਕਾਨਾਂ ਦੇ ਅੰਦਰ ਅੰਦਰ ਸਮਾਨ ਰੱਖੋ, ਬਾਹਰ ਨਾ ਆਓ।
ਜੀ, ਤੇ ਸਰ, ਹੋਰ ਵੀ ਇਲਾਕਿਆਂ 'ਚ ਕਾਰਵਾਈ ਕਰ ਰਹੇ ਹੋ ਜੀ ਕੋਈ?
ਬਿਲਕੁਲ ਜੀ, ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਜਿੱਦਾਂ ਹੁਣ ਇੱਕ DMC road ਹੋ ਗਈ, ਆਪਣੀ ਸਿਵਲ ਹਸਪਤਾਲ ਵਾਲੀ ਰੋਡ ਹੈ, ਫੀਲਡਗੰਜ ਵਾਲੀ ਰੋਡ, ਇੱਦਾਂ ਜਿਹੜੀ ਜਿਹੜੀ ਰੋਡ ਤੇ ਮਤਲਬ ਪਬਲਿਕ ਨੂੰ ਜ਼ਿਆਦਾ, ਵੈਸੇ ਤਾਂ ਸਾਰੇ ਥਾਂ ਤੇ ਇਨਕਨਵੀਨੀਅੰਸ ਹੁੰਦੀ ਹੈ, ਪਰ ਜਿੱਥੇ ਕੋਈ ਜਾਨ ਦੇ ਖੌਅ ਆ, ਹਸਪਤਾਲਾਂ ਦੀਆਂ ਰੋਡਾਂ ਨੇ, ਉਹਨਾਂ ਨੂੰ ਪਹਿਲਾਂ ਕਲੀਅਰ ਕਰਾਇਆ ਜਾਊਗਾ।
ਜੀ, ਲੋਕਾਂ ਦਾ ਕਿਆ ਸਹਿਯੋਗ ਮਿਲਦਾ?
ਲੋਕ ਐਪਰੀਸ਼ੀਏਟ ਕਰ ਰਹੇ, ਤੁਹਾਡੇ ਸਾਹਮਣੇ ਹੁਣ ਨਿਕਲ ਕੇ ਗਏ ਆ, ਕਹਿੰਦੇ ਜੀ ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ। ਲੋਕ ਤਾਂ ਐਪਰੀਸ਼ੀਏਟ ਕਰਦੇ ਆ, ਪਰ ਮੈਂ ਬੇਨਤੀ ਕਰੂੰਗਾ ਦੁਕਾਨਾਂ ਵਾਲਿਆਂ ਨੂੰ ਕਿ ਤੁਸੀਂ, ਪ੍ਰਮਾਤਮਾ ਨੇ ਤੁਹਾਨੂੰ ਚੰਗੀਆਂ ਦੁਕਾਨਾਂ ਦਿੱਤੀਆਂ ਨੇ, ਸਭ ਕੁਝ ਹੈ ਤੁਹਾਡੇ ਕੋਲ ਵਧੀਆ, ਰੱਬ ਨੇ ਤੁਹਾਨੂੰ ਦਿੱਤਾ ਵਾ, ਤਾਂ ਕਿਰਪਾ ਕਰਕੇ ਜਿੰਨਾ ਤੁਹਾਡੀ ਦੁਕਾਨ ਆ, ਆਪਦਾ ਸਮਾਨ ਦੁਕਾਨ ਦੇ ਅੰਦਰ ਅੰਦਰ ਰੱਖੋ, ਸਰਕਾਰੀ ਜਗ੍ਹਾ ਤੇ ਕਬਜ਼ਾ ਨਾ ਕਰੋ। ਇਹ ਸ਼ਹਿਰ ਕੱਲਾ ਸਰਕਾਰ ਦਾ, ਸਰਕਾਰੀ ਮੁਲਾਜ਼ਮਾਂ ਦਾ ਨਹੀਂ ਹੈ, ਤੁਹਾਡਾ ਵੀ ਹੈ। ਸ਼ਹਿਰ ਨੂੰ ਸੁੰਦਰ ਬਣਾਉਣਾ, ਸਾਫ਼ ਰੱਖਣਾ, ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਤੁਹਾਡਾ ਵੀ ਫਰਜ਼ ਹੈ।
ਆਖਰੀ ਸਵਾਲ ਸਰ, ਤਿਉਹਾਰੀ ਸੀਜ਼ਨ ਅੱਗੇ ਕੋਈ ਨੀਤੀ ਬਣਾਈ ਹੈ ਤੁਸੀਂ ਹੋਰ?
ਦੇਖੋ, ਜਿਹੜੀ ਉਹ ਇਹ ਤਾਂ ਐਡਮਿਨਿਸਟ੍ਰੇਸ਼ਨ ਆ, ਜਿਹੜੀ ਤਿਉਹਾਰੀ ਸੀਜ਼ਨ ਆ, ਉਹ ਸਾਡੇ ਜੁਆਇੰਟ ਕਮਿਸ਼ਨਰ ਜਿਹੜੇ ਵਨੀਤ ਜੀ ਨੇ, ਉਹ ਡੀਲ ਕਰਦੇ ਨੇ। ਉਹਨਾਂ ਦੀਆਂ ਸਟ੍ਰੈਟਜੀ ਉਹ ਆਪਣੇ ਲੈਵਲ ਤੇ ਲੱਗੇ ਨੇ। ਮੈਨੂੰ ਤਾਂ ਅੱਜ ਲਈ ਹੁਕਮ ਹੋਇਆ ਸੀ ਤੇ ਮੈਂ ਅੱਜ ਦੀ ਕਾਰਵਾਈ ਦਊਂਗਾ।
ਇਹ DMC ਜਿਹੜਾ ਸਾਡਾ ਹਸਪੀਟਲ ਹੈ, ਨਾਰਥਰਨ ਇੰਡੀਆ ਦਾ ਬਹੁਤ ਵੱਡਾ ਤੇ ਵਿਸ਼ਾਲ ਮੰਨਿਆ ਹੋਇਆ ਹਸਪੀਟਲ ਹੈ, ਜਿੱਥੇ ਦੂਰ ਦੁਰਾਡੇ ਤੋਂ ਜਿਹੜੇ ਮਰੀਜ਼ ਹੈ ਉਹ ਆਪਣਾ ਇਲਾਜ ਕਰਾਉਣ ਲਈ ਆਉਂਦੇ ਆ। ਜਦੋਂ ਉਹ ਦੂਰੋਂ ਦੂਰੋਂ 5-5, 4-4 ਘੰਟੇ ਦਾ ਸਫ਼ਰ ਕਰਕੇ ਇੱਥੇ ਆ ਜਾਂਦੇ ਆ, ਪਰੰਤੂ ਇੱਥੇ ਜਦ ਇੰਨੇ ਕੁ ਏਰੀਏ 'ਚ ਸਟ੍ਰੈਚ 'ਚ ਪਹੁੰਚਦੇ ਆ ਤਾਂ ਇੱਥੇ ਜਿਹੜਾ ਜਾਮ ਲੱਗਿਆ ਹੁੰਦਾ। ਜਾਮ ਦੀ ਜਿਹੜੀ ਮੇਨ ਵਜ੍ਹਾ ਜਿਹੜੀ ਹੈਗੀ ਆ, ਉਹ ਹੈਗੀ ਹੈ ਜਿਹੜੀ ਇਨਕਰੋਚਮੈਂਟ। ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਕਰਕੇ ਜਿਹੜੀ ਟ੍ਰੈਫਿਕ 'ਚ ਵਿਘਨ ਪਾਇਆ ਜਾਂਦਾ। ਉਹਦੇ 'ਚ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਤੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ ਜੀ ਨੇ ਪਲਾਨ ਕੀਤਾ ਤੇ ਉਹਦੇ 'ਚ ਅੱਜ ਜੁਆਇੰਟ ਕਮਿਸ਼ਨਰ ਕਾਰਪੋਰੇਸ਼ਨ ਮਿਸਟਰ ਸੇਖੋਂ ਤੇ ਅਸੀਂ ਸਾਡੀ ACP civil line ਤੇ ਮੈਂ ਆ ਕੇ ਇੱਥੇ ਅੱਜ ਜਿਹੜੀ ਹੈ ਇਹ ਇੱਕ ਐਂਟੀ ਐਨਕਰੋਚਮੈਂਟ ਡਰਾਈਵ ਜਿਹੜੀ ਚਲਾਈ ਗਈ ਹੈ। ਤੁਸੀਂ ਦੇਖਿਆ ਕਿ ਜਿਹੜੇ ਅਣਅਧਿਕਾਰਤ ਜਿਹੜੇ ਨਜਾਇਜ਼ ਕਬਜ਼ੇ ਸੜਕਾਂ ਤੇ ਕੀਤੇ ਹੋਏ ਸੀ, ਉਹਨਾਂ ਨੂੰ ਹਟਾਇਆ ਗਿਆ ਤੇ ਇਹਦੇ ਨਾਲ ਹੁਣ ਜਿਹੜਾ ਦੂਰੋਂ ਜਿਹੜੇ ਵੀ ਮਰੀਜ਼ ਆਉਂਦੇ ਆ, ਉਹਨਾਂ ਨੂੰ ਇੱਕ ਸੁਵਿਧਾ ਪ੍ਰਦਾਨ ਹੋਏਗੀ ਤੇ ਉਹਨਾਂ ਦਾ ਜਿਹੜਾ ਐਂਬੂਲੈਂਸ ਹੈ, ਉਹ ਜਿਹੜੀ ਤੁਰੰਤ ਜਿਹੜੀ ਹੈਗੀ ਆ, ਉਹ ਡੀਐਮਸੀ ਤੇ ਅਪਰੋਚ ਕਰ ਸਕਦੀ ਹੈ।
ਸਰ, ਤਿਉਹਾਰੀ ਸੀਜ਼ਨ ਚੱਲ ਰਿਹਾ ਹੈਗਾ, ਸ਼ਹਿਰ 'ਚ ਕਾਫੀ ਉਹ ਸਮੱਸਿਆ, ਤੁਸੀਂ ਚੌੜੇ ਬਾਜ਼ਾਰ 'ਚ ਵੀ ਕਾਰਵਾਈ ਜਿਹੜੀ ਕੀਤੀ ਹੈਗੀ ਹੈ ਤੇ ਸ਼ਾਹਪੁਰ ਰੋਡ ਤੇ ਕਾਰਵਾਈ, ਤੇ ਇਸ ਦਾ ਕੀ ਅੱਗੇ ਪਲਾਨ ਚੱਲਦਾ ਪਿਆ?
ਦੇਖੋ, ਤਿਉਹਾਰਾਂ 'ਚ ਨਾ ਸੁਭਾਵਿਕ ਹੈ ਕਿ ਲੋਕ ਸ਼ਾਪਿੰਗ ਲਈ ਨਿਕਲਦੇ ਆ ਤੇ ਇਹਦੇ ਵਿੱਚ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਆਪਣੇ ਸ਼ਹਿਰੀਆਂ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿ ਜਦੋਂ ਤੁਸੀਂ ਸ਼ਾਪਿੰਗ ਤੇ ਨਿਕਲਦੇ ਆ ਤਾਂ ਉਹ ਸਾਰੇ ਪ੍ਰੀਕਾਸ਼ਨ ਤੁਸੀਂ ਆਪ ਵੀ ਧਿਆਨ 'ਚ ਰੱਖੋ। ਜਿਵੇਂ ਤੁਸੀਂ ਸ਼ਾਪਿੰਗ ਕਰਨ ਗਏ ਹੋ, ਤੁਸੀਂ ਆਪਣੀ ਗੱਡੀ ਹੈ ਜਿਹੜੀ ਉਹ ਨਿਰਧਾਰਤ ਜਿਹੜੇ ਪਾਰਕਿੰਗ ਪਲੇਸਿਸ ਹੈਗੇ ਆ ਉਹਨਾਂ 'ਚ ਕਰੋ ਤੇ ਜਾਂ ਇੱਕ ਪੂਲ ਦਾ ਹੁੰਦਾ ਕਿ ਗੁਆਂਢ 'ਚ ਦੋ ਤਿੰਨ ਗੁਆਂਢ ਇਕੱਠੇ ਹੋ ਕੇ ਕਈ ਵਾਰ ਸ਼ਾਪਿੰਗ ਕਰਨ ਜਾਂਦੇ, ਇੱਕ ਗੱਡੀ ਲੈ ਜਾਓ, ਦੋ ਤਿੰਨ ਜਣੇ ਤੁਰੇ ਆਓ। ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਆਪਣੇ ਤੌਰ ਤੇ ਵੀ ਠੀਕ ਕਰਕੇ ਕਰ ਸਕਦੇ ਹਾਂ। ਬਾਕੀ ਜਿੱਥੇ ਤੱਕ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਸੰਬੰਧ ਹੈ, ਅਸੀਂ ਲੋਕਾਂ ਨੂੰ ਟ੍ਰੈਫਿਕ ਜਿਹੜੀ ਹੈਗੀ ਹੈ ਵੀ ਉਹ ਕਿਤੇ ਉਹਨਾਂ ਨੂੰ ਵਿਘਨ ਨਾ ਆਵੇ, ਕੋਈ ਰੁਕਾਵਟ ਨਾ ਆਵੇ, ਉਹਦੇ ਵਾਸਤੇ ਜਿਹੜੇ ਅਸੀਂ ਆਪਣੇ ਯਤਨ ਹਮੇਸ਼ਾ ਜਿਹੜੇ ਕਰਦੇ ਰਹਿੰਦੇ ਹਾਂ। ਤਿਉਹਾਰੀ ਸੀਜ਼ਨਾਂ 'ਚ ਅਸੀਂ ਥੋੜ੍ਹੀ ਜਿਹੀ ਵੱਧ ਮਿਹਨਤ ਕਰਦੇ ਹਾਂ ਤਾਂ ਕਿ ਲੋਕ ਜਿਹੜੇ ਤਿਉਹਾਰਾਂ ਦੇ ਸੀਜ਼ਨ ਹੈ ਉਹਨਾਂ ਨੂੰ ਖੁਸ਼ੀ-ਖੁਸ਼ੀ ਚਾਈਂ ਚਾਈਂ ਮਨਾਉਣ।